ਚੈਨਲ prime samana ਤੇ ਆਪ ਜੀ ਦਾ ਸਵਾਗਤ ਹੈ। ਹਲਕਾ ਸਮਾਣਾ ਦੇ ਪਿੰਡ ਕਰਹਾਲੀ ਸਾਹਿਬ ਵਿੱਚ ਜੇਸੀਬੀ ਦਾ ਕੇਰ ਇੱਕ ਵਾਰ ਫਿਰ ਦੇਖਣ ਨੂੰ ਮਿਲਿਆ, ਜਿਸ ਨਾਲ ਦੋ ਨੌਜਵਾਨਾਂ ਦੀ ਭਿਆਨਕ ਐਕਸੀਡੈਂਟ ਦੇ ਵਿੱਚ ਮੌਤ, ਜਦੋਂ ਕਿ ਜੇਸੀਬੀ ਦਾ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਦੱਸ ਦਈਏ ਕਿ ਕੱਲ ਦੇਰ ਸ਼ਾਮ ਕਰਹਾਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਗੇਟ ਅੱਗੇ ਇੱਕ ਭਿਆਨਕ ਐਕਸੀਡੈਂਟ ਹੋ ਗਿਆ, ਜਿੱਥੇ ਇੱਕ ਜੇਸੀਬੀ ਵਾਲੇ ਦੀ ਗਲਤੀ ਦੇ ਕਾਰਨ ਸਾਹਮਣੇ ਤੋਂ ਆ ਰਹੇ ਮੋਟਰਸਾਈਕਲ ਤੇ ਸਵਾਰ ਦੋ ਨੌਜਵਾਨਾਂ ਦੀ ਮੌਤ ਹੋ ਗਈ। ਦੋਨੋਂ ਹੀ ਨੌਜਵਾਨ ਪਿੰਡ ਕਰਹਾਲੀ ਸਾਹਿਬ ਦੇ ਰਹਿਣ ਵਾਲੇ ਦੱਸੇ ਜਾਂਦੇ ਹਨ, ਪਸਿਆਣਾ ਅਤੇ ਪਟਿਆਲਾ ਤੋਂ ਡਿਊਟੀ ਕਰਕੇ ਵਾਪਸ ਆ ਰਹੇ ਸਨ ਤਾਂ ਰਸਤੇ ਵਿੱਚ ਇਹ ਹਾਦਸਾ ਵਾਪਰ ਗਿਆ। ਮੌਕੇ ਦੇ ਉੱਪਰੋਂ ਜੇਸੀਬੀ ਚਾਲਕ ਫਰਾਰ ਹੋ ਗਿਆ, ਜਦਕਿ ਪੁਲਿਸ ਦੇ ਦੁਆਰਾ ਦੋਨਾਂ ਹੀ ਡੈੱਡ ਬਾਡੀਆਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਜੇਸੀਬੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਗਿਆ ਹੈ ਅਤੇ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਜਦਕਿ ਦੂਜੇ ਪਾਸੇ ਮ੍ਰਿਤਕ ਨੌਜਵਾਨ ਅੰਮ੍ਰਿਤਪਾਲ ਅਤੇ ਤਜਿੰਦਰ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਜੇਸੀਬੀ ਅਤੇ ਟਿੱਪਰਾਂ ਦੇ ਉੱਪਰ ਕਿਸੇ ਤਰ੍ਹਾਂ ਦਾ ਕੋਈ ਲਗਾਮ ਨਹੀਂ ਹੈ ਅਤੇ ਜਿਸ ਤਰ੍ਹਾਂ ਦੇ ਨਾਲ ਓਵਰ ਸਪੀਡ ਟਿੱਪਰ ਅਤੇ ਜੇਸੀਬੀਆਂ ਸੜਕਾਂ ਦੇ ਉੱਪਰ ਚੱਲ ਰਹੇ ਹਨ, ਇਸੇ ਕਾਰਨ ਰੋਜ਼ਾਨਾ ਹਾਦਸੇ ਵਾਪਰ ਰਹੇ ਹਨ। ਦੱਸ ਦਈਏ ਕਿ ਜਿਸ ਜੇਸੀਬੀ ਦੇ ਨਾਲ ਇਹ ਐਕਸੀਡੈਂਟ ਹੋਇਆ ਹੈ, ਇਹ ਜੇਸੀਬੀ ਸਰਕਾਰੀ ਸੂਈਆਂ ਨੂੰ ਪੱਕਾ ਕਰਨ ਦੇ ਕੰਮ ਦੇ ਵਿੱਚ ਲੱਗੀ ਹੋਈ ਸੀ ਅਤੇ ਰਾਤ ਗਲਤ ਸਾਈਡ ਆ ਰਹੀ ਜੇਸੀਬੀ ਨੇ ਦੋ ਘਰਾਂ ਦੇ ਚਿਰਾਗਾਂ ਨੂੰ ਬੁਝਾ ਦਿੱਤਾ। ਸਮਾਣਾ ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ।
ਨਾਮ ਮੇਰਾ ਗੁਰਪ੍ਰੀਤ ਸਿੰਘ, ਪਿੰਡ ਕਰਹਾਲੀ ਸਾਹਿਬ, ਜ਼ਿਲ੍ਹਾ ਪਟਿਆਲਾ।
ਅੱਛਾ, ਕੀ ਵਾਪਰਿਆ ਜੀ ਕੀ?
ਇਹ ਰਾਤ ਦੋ ਲੜਕੇ ਸੀਗੇ ਕੋਈ 20-20 ਸਾਲ ਦੇ ਤੇ ਇਧਰੋਂ ਪਟਿਆਲੇ ਤੋਂ ਕੰਮ ਤੋਂ ਆਏ ਸੀਗੇ। ਇੱਕ ਤਾਂ ਇਹਨਾਂ ਦਾ ਬੇਟਾ ਸੀਗਾ ਗੁਰਮੁਖ ਸਿੰਘ ਦਾ ਤੇ ਇੱਕ ਹੋਰ ਸਾਡੇ ਮਹਿਰਿਆਂ ਦਾ ਸੀਗਾ ਮੁੰਡਾ, ਤੇ ਉਹ ਇਧਰੋਂ ਆ ਰਹੇ ਸੀਗੇ, ਆਪਣੀ ਸਾਈਡ ਸੀਗੇ ਤੇ ਇਧਰੋਂ ਕਰਹਾਲੀ ਸਾਹਿਬ ਕੰਨ ਤੋਂ ਜੇਸੀਬੀ ਬਹੁਤ ਤੇਜ਼ ਆ ਰਹੀ ਸੀਗੀ ਤੇ ਇੱਥੇ ਹੀ ਅਚਾਨਕ ਆ ਕੇ ਉਹ ਰੋਂਗ ਸਾਈਡ ਹੋਈ ਜਦੋਂ ਜੇਸੀਬੀ ਤੋਂ ਉਹਦੇ ਵਿੱਚ ਲੱਗਿਆ ਅੱਗੇ ਡਿਵਾਈਡਰ 'ਚ ਮੋਟਰਸਾਈਕਲ।
ਅੱਛਾ।
ਤੇ ਇੱਕ ਮੁੰਡੇ ਦਾ ਜਿਹੜਾ ਨਾਮ ਸੈਲੀ ਸਿੰਘ ਆ, ਉਹਦੀ ਤਾਂ ਇੱਥੇ ਹੀ ਮੌਤ ਹੋ ਗਈ ਤੇ ਹਸਪੀਟਲ ਲੈ ਗਏ ਅਮਰ 'ਚ, ਤੇ ਇੱਕ ਦੀ 12:30 ਵਜੇ ਮੌਤ ਹੋ ਗਈ।
ਦੋਹਾਂ ਦੀ ਡੈਥ ਹੋ ਗਈ?
ਹਾਂ, ਦੋਨਾਂ ਦੀ ਡੈਥ ਹੋ ਗਈ। ਬਹੁਤ ਜ਼ਿਆਦਾ ਮਾੜਾ।
ਪਟਿਆਲੇ ਤੋਂ ਆ ਰਹੇ ਸੀ ਜੀ?
ਹਾਂ, ਉਹ ਮੁੰਡੇ ਪਟਿਆਲੇ ਕੰਮ ਲੱਗੇ ਹੋਏ ਸੀਗੇ, ਉਹ ਰੈਗੂਲਰ ਆਉਂਦੇ ਸੀਗੇ ਰੋਜ਼।
ਅੱਛਾ, ਜੇਸੀਬੀ ਕਿੰਨਾ ਦੀ ਬਾਈ?
ਜੇਸੀਬੀ ਦੀ ਹਲੇ ਪੜਤਾਲ ਕਰ ਰਹੇ ਨੇ, ਇੱਥੇ ਕੰਮ ਚੱਲਦਾ ਪਿਆ ਸਾਡਾ ਨਹਿਰ ਮਹਿਕਮੇ ਦਾ, ਨਹਿਰ ਬਣਦੀ ਪਈ ਆ।
ਡਰਾਈਵਰ ਵਗੈਰਾ ਦਾ ਪਤਾ ਲੱਗਿਆ?
ਡਰਾਈਵਰ ਵਗੈਰਾ ਆਪਣਾ ਨਾਲ ਦੀ ਨਾਲ ਹੀ ਜਦੋਂ ਐਕਸੀਡੈਂਟ ਹੋਇਆ, ਨਾਲ ਦੀ ਨਾਲ ਹੀ ਇੱਧਰ ਪਾਰਕ ਚਲਾ ਕੇ ਉਹ ਫਰਾਰ ਹੋ ਗਿਆ। ਇੰਨੇ ਨੂੰ ਲੋਕ ਇਕੱਠੇ ਹੋਏ, ਉਹ ਫਰਾਰ ਹੋ ਗਿਆ।
ਜੇਸੀਬੀ ਅੰਦਰ ਹੈ ਬਾਈ?
ਜੇਸੀਬੀ ਹਾਂ, ਉਰੇ ਕਬਜ਼ੇ 'ਚ ਆ। ਹਾਂ, ਪੁਲਿਸ ਵੀ ਆ ਗਈ ਤੇ ਦੇਖੋ ਹੁਣ ਕਾਰਵਾਈ ਕਰਦੇ ਆ ਕੀ।
ਪਰਿਵਾਰਾਂ 'ਚ ਕੌਣ ਕੌਣ ਆ ਬਾਈ ਜਿਹੜੇ ਮੁੰਡੇ ਦੀ ਡੈਥ?
ਪਰਿਵਾਰ 'ਚ ਹੈਗੇ ਨੇ, ਜਿਹੜੇ ਦੀ ਔਨ the spot death ਹੋਈ ਆ, ਉਹ ਮੰਮੀ ਆ, ਇੱਕ ਡੈਡੀ ਆ, ਇੱਕ ਉਹਦੀ ਸਿਸਟਰ ਸੀਗੀ, ਚਾਰ ਜੀ ਸੀਗੇ ਤੇ ਇੱਕ ਇਕੱਲਾ ਹੀ ਭਾਈ ਸੀ, ਉਹ ਡੈਥ ਹੋ ਗਈ। ਤੇ ਜਿਹੜਾ ਦੂਸਰਾ ਮੁੰਡਾ ਸੀਗਾ, ਉਹਦੇ ਡੈਡੀ ਦੀ ਹੋ ਗਈ 10 ਕੁ 15 ਕੁ ਸਾਲ ਡੈਥ ਹੋਈ ਨਹੀਂ, ਤੇ ਉਹ ਦੋ ਬ੍ਰਦਰ ਸੀਗੇ, ਇੱਕ ਹਾਂ ਜੀ, ਕਮਾਉਣ ਵਾਲੇ ਇਕੱਲੇ ਸੀਗੇ ਤੇ ਮਤਲਬ ਕਿ ਬਹੁਤ ਜ਼ਿਆਦਾ ਹੀ ਮਾੜਾ ਹੋਇਆ।
ਕਮਾਉਣ ਵਾਲੇ ਇਕੱਲੇ ਤੇ?
ਇੱਕੋ ਪਿੰਡ ਦੇ ਨੇ ਬਾਈ ਦੋਹੇ?
ਹਾਂ, ਇੱਕੋ ਪਿੰਡ ਦੇ ਨੇ, ਨੇੜੇ ਨੇੜੇ ਘਰ ਨੇ ਦੋਨਾਂ ਦੇ।
ਦੋਹੇ ਕੰਮ ਇਕੱਠੇ ਕਰਦੇ ਪਟਿਆਲੇ?
ਹਾਂ, ਕੰਮ ਇਕੱਠੇ ਕਰਦੇ ਸੀਗੇ ਦੋਨੋਂ ਹੀ।
ਅੱਛਾ ਜੀ।
ਤੇ ਇਹਨਾਂ ਦੀ ਬੇਨਤੀ ਹੈ ਵੀ ਇਹਨਾਂ ਦੀ ਬਹੁਤ ਜ਼ਿਆਦਾ ਭਿਆਨਕ ਹਾਦਸਾ ਹੋਇਆ, ਬਹੁਤ ਜ਼ਿਆਦਾ।
ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਕਰਦੇ ਹਾਂ ਅਸੀਂ ਵੀ ਜਲਦ ਤੋਂ ਜਲਦ ਕਾਰਵਾਈ ਹੋ ਕੇ ਇਹਨਾਂ ਨੂੰ ਘੜੀਸਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ।
ਗ੍ਰਿਫਤਾਰ ਕਰਿਆ ਜੀ।
ਬਾਈ, ਮੇਰਾ ਨਾਮ ਮਨਦੀਪ ਸਿੰਘ ਆ, ਪਿੰਡ ਮੇਰਾ ਕਰਹਾਲੀ ਹੈ ਤੇ ਰਾਤ ਇੱਥੇ ਗੁਰਦੁਆਰਾ ਦੇ ਸਾਹਮਣੇ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਇੱਕ ਮੇਰਾ ਬ੍ਰਦਰ ਸੀਗਾ ਤੇ ਇੱਕ ਸਾਡੇ ਗਵਾਂਢੀਆਂ ਦਾ ਮੁੰਡਾ ਸੀਗਾ। ਉਹ ਦੋਨੋਂ ਹੀ ਕੰਮ ਤੋਂ ਆ ਰਹੇ ਸੀਗੇ ਤੇ ਜੇਸੀਬੀ ਵਾਲੇ ਨੇ ਰੋਂਗ ਸਾਈਡ ਆ ਕੇ ਉਹਨਾਂ ਦੇ ਵਿੱਚ ਟੱਕਰ ਮਾਰੀ, ਜਿਹਦੇ ਵਿੱਚ ਮੇਰੇ ਬ੍ਰਦਰ ਦੀ ਮੌਕੇ ਤੇ ਹੀ ਡੈਥ ਹੋ ਗਈ ਤੇ ਨਾਲ ਵਾਲੇ ਮੁੰਡੇ ਦੀ ਜਾ ਕੇ ਹਸਪੀਟਲ 'ਚ ਡੈਥ ਹੋ ਗਈ ਹੈ।
ਕੀ ਨਾਮ ਕੀ ਹੈ ਬਾਈ ਦੋਹਾਂ ਮੁੰਡੇ ਦਾ?
ਇੱਕ ਦਾ ਤੇਜਿੰਦਰ ਸਿੰਘ ਹੈ ਜੀ, ਇੱਕ ਦਾ ਅੰਮ੍ਰਿਤਪਾਲ।
ਅੱਛਾ ਬਾਈ, ਕੰਮ ਕਿੱਥੇ ਕਰਦੇ ਤੇ? ਇਹ ਕੰਮ ਤੋਂ ਆ ਰਹੇ ਸੀ?
ਹਾਂ ਜੀ, ਇਹ ਮਾਤਾ ਕੌਸ਼ੱਲਿਆ ਦੇ ਸਾਹਮਣੇ ਮੈਡੀਕਲ ਹਾਲ ਤੇ ਲੱਗਿਆ ਹੋਇਆ ਸੀਗਾ ਜਿਹੜਾ ਮੇਰਾ ਬ੍ਰਦਰ ਹੈ ਜੀ, ਤੇਜਿੰਦਰ ਸਿੰਘ।
ਹਾਂ, ਕਿੰਨੇ ਕੁ ਵਜੇ ਦੀ ਘਟਨਾ ਦਾ?
ਇਹ 8:30 ਤੇ 8 ਦੇ ਵਿੱਚ ਦੇ ਹੋਇਆ ਜੀ।
ਅੱਛਾ, ਕੀ ਮੰਗ ਕੀ ਕਰਦੇ ਹੋ ਬਾਈ?
ਸਾਡੀ ਇਹੀ ਮੰਗ ਹੈ ਵੀ ਸਾਡੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਹਾਂ,
ਜੋ ਜੇਸੀਬੀ ਵਾਲੇ ਨੇ, ਇਹਨਾਂ ਤੋਂ ਸਾਨੂੰ ਇਹੀ ਮੰਗ ਹੈ ਵੀ ਉਮਰ ਹਲੇ ਬਾਈ 19 ਸਾਲ ਦੀ ਸੀ, ਇੱਕ 20 ਕੁ ਸਾਲ ਦੀ।
ਉਮਰ ਕਿੰਨੀ ਕਿੰਨੀ ਦੀ ਬਾਈ ਦੋਹਾਂ ਦੀ? ਅੱਛਾ ਜੀ, ਠੀਕ। ਨਾਮ ਆ ਜੀ ਤੇ ਕੀ ਜਿਹੜੀ ਘਟਨਾ ਵਾਪਰੀ ਹੈ, ਕਿਹੜਾ ਪਿੰਡ ਹੈਗਾ ਇਹ?
ਇਹ ਬਾਈ ਪਿੰਡ ਕਰਹਾਲੀ ਸਾਹਿਬ ਆ।
ਹਾਂ,
ਇਹ ਜੇਸੀਬੀ ਇਧਰੋਂ ਆ ਰਹੀ ਸੀ ਰਾਮ ਨਵਾਂ ਗਾਉਂ ਸਾਈਡ ਤੋਂ। ਮੁੰਡੇ ਦੋ ਕਰਹਾਲੀ ਦੇ ਸੀ, ਇਧਰੋਂ ਆ ਰਹੇ ਸੀ ਪਟਿਆਲੇ ਤੋਂ।
ਅੱਛਾ,
ਇਹ ਕਰਹਾਲੀ ਗੁਰਦੁਆਰੇ ਦੇ ਨਾਲ ਸਾਹਮਣੇ ਹੀ ਜੇਸੀਬੀ ਵਾਲਾ ਦੂਜੀ ਸਾਈਡ ਰੋਂਗ ਸਾਈਡ ਜਾ ਕੇ ਵਿੱਚ ਮੋਟਰਸਾਈਕਲ ਉਹ ਪੂਰੇ ਮੋਟਰਸਾਈਕਲ 'ਚ ਮਾਰੀ ਨੇ ਆਪਣੇ ਜੇਸੀਬੀ ਜੀ।
ਚੁੱਪ ਕਰੋ। ਹਾਂਜੀ, ਅੱਛਾ। ਤੇ ਸਰ ਕਿੰਨੇ ਬੰਦੇ ਦੀ ਜਿਹੜੀ ਡੈਥ ਹੋਈ ਹੈ, ਕੋਈ ਨਾਮ ਵਗੈਰਾ ਤਾਂ?
ਦੋ ਦੀ ਹਾਂ, ਇੱਕ ਮੁੰਡਾ ਤਜਿੰਦਰ ਆ, ਗੁਰਮੁਖ ਸਿੰਘ ਦਾ ਮੁੰਡਾ ਜੀ, ਇੱਕ ਅੰਮ੍ਰਿਤਪਾਲ ਆ, ਬਲਜਿੰਦਰ ਸਿੰਘ ਦਾ ਮੁੰਡਾ ਜੀ।
ਹਾਂ, ਇਹ ਕਿੱਥੋਂ ਰਹਿਣ ਵਾਲੇ ਨੇ?
ਇਹ ਕਰਹਾਲੀ ਸਾਹਿਬ ਪਿੰਡ ਦੇ ਨੇ ਜੀ।
ਠੀਕ ਹੈ ਸਰ, ਜੇਸੀਬੀ ਦਾ ਪਤਾ ਲੱਗਿਆ ਕਿੰਨਾ ਦੀ ਜੇਸੀਬੀ ਹੈ
ਹਾਂ, ਮਾਲਕ ਦਾ ਪਤਾ ਲੱਗ ਗਿਆ ਜੀ, ਡਰਾਈਵਰ ਦਾ ਨਹੀਂ ਪਤਾ ਲੱਗਾ, ਉਹਦਾ ਭੱਜ ਗਿਆ ਸੀ ਖੜੀ ਕਰਕੇ।
ਜੀ? ਇਹ ਕਿੱਥੇ ਕੰਮ ਕਰ ਰਹੇ ਸੀ ਸਰ?
ਤੇ ਉਹ ਇਹ ਕੰਮ ਇੱਥੇ ਸੂਏ ਦੇ ਕਰ ਰਹੀ ਸੀ ਨਵੇਂ ਸਰਕਾਰੀ ਕੰਮ ਚੱਲ ਰਿਹਾ, ਉਹਨਾਂ ਦੇ ਕੰਮ ਕਰ ਰਹੀ ਸੀ।
ਸਰਕਾਰੀ ਜਿਹੜਾ ਕੰਮ 'ਚ? ਅੱਛਾ ਜੀ, ਤੇ ਡਰਾਈਵਰ ਦਾ ਪਤਾ ਲੱਗਿਆ ਜੀ ਕੋਈ?
ਡਰਾਈਵਰ ਦਾ ਜੀ ਨਾਂ ਦਾ ਨਹੀਂ ਪਤਾ ਲੱਗਾ, ਪਰ ਮਾਲਕ ਕਹਿੰਦੇ ਵੀ ਅਸੀਂ ਆ ਰਹੇ ਹਾਂ ਇੱਕ ਦੇਵ ਜੀ ਦੇ।
ਮਾਮਲਾ ਦਰਜ ਕਰ ਲਿਆ ਜੀ?
ਮਾਮਲਾ ਜੀ ਕਰਾਂਗੇ ਜੀ, ਇਹ ਕਰਨਾ ਇਹ ਤੇ ਮੈਂ ਇਹੀ ਕਰ ਰਿਹਾ।
ਤੇ ਬੱਚਿਆਂ ਦੀ ਜਿਹੜੀ ਡੈੱਡ ਬੋਡੀ ਹੈ ਜੀ ਕਿੱਥੇ?
ਹੋਰ ਰਜਿੰਦਰਾ ਹਸਪਤਾਲ ਪਈ ਜੀ
ਅੱਛਾ, ਪੋਸਟਮਾਰਟਮ ਅੱਜ ਹੋਊਗਾ?
ਅੱਜ। ਹਾਂ ਕਰਾਂਗੇ।